ਫਿਰੋਜ਼ਪੁਰ ਵਿੱਚ ਅੱਜ ਇੱਕ ਨੌਜਵਾਨ ਲੜਕੀ ਦੀ ਟ੍ਰੇਨ ਹੇਠਾਂ ਆਉਣ ਕਾਰਨ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜੋ ਕਿ ਗੁਰੂ ਹਰਸਹਾਏ ਤੋਂ ਚੰਡੀਗੜ੍ਹ ਟੀਚਰ ਦਾ ਪੇਪਰ ਦੇਣ ਜਾ ਰਹੀ ਸੀ ਕਿ ਅਚਾਨਕ ਫਿਰੋਜ਼ਪੁਰ ਸ਼ਹਿਰ ਦੇ ਰੇਲਵੇ ਸਟੇਸ਼ਨ ਤੇ ਉਸ ਦਾ ਪੈਰ ਫਿਸਲਣ ਕਾਰਨ ਉਸ ਦੀ ਮੌਤ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲੜਕੀ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਮ੍ਰਿਤਕ ਲੜਕੀ ਦਾ ਨਾਮ ਰਵੀਕਾ ਸੀ, ਜੋ ਚੰਡੀਗੜ੍ਹ ਟੀਚਰ ਦਾ ਪੇਪਰ ਦੇਣ ਜਾ ਰਹੀ ਸੀ ਅਤੇ ਫਿਰੋਜ਼ਪੁਰ ਸ਼ਹਿਰ ਦੇ ਰੇਲਵੇ ਸਟੇਸ਼ਨ ਤੇ ਜਦ ਉਹ ਟ੍ਰੇਨ ਚੜ੍ਹਨ ਲੱਗੀ ਤਾਂ ਉਸ ਦਾ ਪੈਰ ਫਿਸਲ ਗਿਆ ਅਤੇ ਟ੍ਰੇਨ ਦੇ ਹੇਠਾਂ ਆਉਣ ਕਾਰਨ ਉਸ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਲੜਕੀ ਮਾਪਿਆਂ ਦੀ ਇਕੱਲੀ ਇਕੱਲੀ ਧੀ ਸੀ ਅਤੇ ਮਾਪਿਆਂ ਨੇ ਬੜੀ ਮੁਸ਼ਕਲ ਨਾਲ ਉਸ ਨੂੰ ਪੜ੍ਹਾਇਆ ਲਿਖਾਇਆ ਸੀ। Jnewspunjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।
ਹਾਏ, ਉਹਦਾ ਨਾਂ ਰਿਵਕਾ ਸੀ, ਗੁਰੂ ਸਾਰ ਦੇ। ਹਾਂਜੀ।
ਕਿੱਥੇ ਜਾ ਰਹੀ ਸੀ?
ਜੋ ਪੇਪਰ ਜਾ ਦੇਣ ਚੱਲੀ ਚੰਡੀਗੜ੍ਹ। ਹਾਂ, ਸਰਕਾਰੀ ਟੀਚਰ ਦਾ ਹਾਂ, ਪ੍ਰਾਈਵੇਟ ਲੱਗੀ ਸੀ।
ਤੇ ਟ੍ਰੇਨ ਥੱਲੇ ਆ ਗਈ?
ਟ੍ਰੇਨ ਥੱਲੇ ਆ ਗਈ। ਮਾਮਾ ਪਹਿਲਾਂ ਚੜ ਗਿਆ ਤੇ ਮਗਰੋਂ ਚੜਨ ਲੱਗੀ ਤੇ ਲੱਤ ਇੱਕ ਥੱਲੇ ਆ ਗਈ, ਉੱਥੋਂ ਫਿਸਲ ਕੇ ਥੱਲੇ ਡਿੱਗ ਪਈ।
ਪਰਿਵਾਰ ਨੂੰ ਕੋਈ ਹੈਗਾ ਸਹਾਰਾ ਉਹਨਾਂ ਦਾ?
ਸਹਾਰਾ ਕੋਈ ਨਹੀਂ, ਦੋਵੇਂ ਮਾਂ ਦੋਵੇਂ ਜੀ ਨੇ, ਕੱਲੀ ਕੱਲੀ ਕੁੜੀ ਸੀ। ਹਾਂਜੀ, ਉਹ ਖਾਈ ਵਸਤਾਂ ਨਾਲ ਮੇਰੀ ਭੈਣ ਨੇ ਪੜਾਈ ਸੀ।
ਸਰਕਾਰ ਵੱਲੋਂ ਮਦਦ ਦਿੱਤੀ ਜਾਣੀ ਚਾਹੀਦੀ
ਹੋਰ ਇਹ ਬੁੱਢੇ ਕੀ ਕਰਨ ਦੇ।
ਅਸੀਂ ਗੁਰੂ ਕਰਮ ਸਿੰਘ ਦੀ ਬਸਤੀ ਦੇ ਰਹਿਣ ਵਾਲੇ। ਓਏ ਮੇਰੇ ਬੱਚਿਆ, ਮੇਰੇ ਲਾਡਿਆ ਬੱਚਿਆ, ਮੇਰੀ ਬੱਚੀ ਰਿਵਕਾ ਏ। ਓਏ ਓਏ, ਉਹ ਚੰਡੀਗੜ੍ਹ ਚੱਲੀ ਸੀ ਪੇਪਰ ਦੇਣ। ਸਵੇਰੇ ਪਹਿਲੀ ਗੱਡੀ ਆਈ ਉੱਥੋਂ। ਓਏ ਓਏ, ਤੇ ਇੱਥੋਂ ਛਾਵਣੀ ਵਾਲੀ ਗੱਡੀ ਅਗਾਂਹ ਚੜਨ ਲੱਗੀ ਸੀ। ਓਏ, ਮੈਨੂੰ ਇੰਨਾ ਨਹੀਂ ਪਤਾ ਮੇਰੇ ਭਰਾਵਾ। ਓਏ, ਚੰਡੀਗੜ੍ਹ ਚੱਲੇ ਸੀ। ਓਏ, ਮੇਰਾ ਭਰਾ ਚੜ ਗਿਆ ਤੇ ਉਹਦਾ ਫੈਸਲ ਚੜ ਗਿਆ, ਉਹ ਵੀ ਨਾਲ ਸੀ। ਉਹਦਾ ਪੈਰ ਫਿਸਲ ਗਿਆ ਮਗਰੋਂ ਤੇ ਉਹ ਡਿੱਗ ਪਈ। ਓਏ, ਉਹਨੇ ਨੂੰ ਟ੍ਰੇਨ ਤੁਰ ਪਈ। ਮੇਰੀ ਬੱਚੀ, ਓਏ ਮੇਰੀ ਬੱਚੀ, ਮੈਂ ਮਰ ਗਈ। ਉਹਨੇ ਐਮਐਸਸੀ ਕੀਤੀ ਸੀ ਕੈਮਿਸਟਰੀ ਦੀ। ਓਏ, ਵਿਸ਼ ਮੈਥ ਟੀਚਰ ਸੀ, ਕੈਮਿਸਟਰੀ ਟੀਚਰ ਸੀ ਪ੍ਰਾਈਵੇਟ। ਓਏ, ਚੁੱਗੇ ਵਾਲੇ ਸਕੂਲ ਚ ਪੜ੍ਹਾਉਂਦੀ ਸੀ। ਓਏ ਹਾਏ, 16-17 ਹਜ਼ਾਰ ਠੱਗ ਤਨਖਾਹ ਲੈਂਦੀ ਸੀ। ਓਏ ਮੇਰੀ ਬੱਚੀ, ਤੇ ਬਾਰੀ ਤਰਦਾ ਤਰਾਸ ਆਹੋ, ਉਹ ਚੰਡੀਗੜ੍ਹ ਪੇਪਰ ਦੇਣ ਲਈ ਚੱਲੀ ਸੀ।
ਸਰਕਾਰੀ ਜੋਬ ਦੀ ਤਲਾਸ਼ 'ਚ ਜਾ ਰਹੀ?
ਓਏ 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 ਓਏ।
ਜੀ ਮੈਡਮ, ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਏਸੀ ਰਾਜ ਰਾਣੀ।
ਜਿਸ ਲੜਕੀ ਦੀ ਅੱਜ ਡੈਥ ਹੋਈ ਹੈ, ਉਹਦਾ ਨਾਮ ਕੀ ਸੀਗਾ ਜੀ?
ਰਿਬਿਕਾ।
ਉਹਦੀ ਜਿਹੜੀ ਹੈ ਡੈਥ ਕਿਵੇਂ ਹੋਈ ਹੈ ਜੀ?
ਉਹ ਚੰਡੀਗੜ੍ਹ ਚੱਲੀ ਸੀ ਪੇਪਰ ਦੇਣ ਵਾਸਤੇ, ਉਹਦਾ ਪੈਰ ਫਿਸਲ ਗਿਆ, ਉਹਦੀ ਮੌਤ ਹੋ ਗਈ।
ਤੇ ਹੁਣ ਡੈੱਡ ਬੋਡੀ ਹੈ ਜਿਹੜੀ ਕਿੱਥੇ ਹੈ ਜੀ?
ਮੋਰਚੇ 'ਚ ਰੱਖੀ ਹੈ ਫਿਰੋਜ਼ਪੁਰ ਸਿਵਲ ਹਸਪਤਾਲ।
ਕਿੱਥੋਂ ਦੇ ਕਿੱਥੋਂ ਦੇ ਰਹਿਣ ਵਾਲੇ ਸੀ ਇਹ?
ਗੁਰੂ ਸਾਹਿਬ ਦੀ।
ਏਜ ਕਿੰਨੀ ਹੈਗੀ ਸੀ ਇਹਦੀ?
25 29 ਜਾਂ 25 29 ਦੀ ਹੈਗੀ।
ਕੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ?
194।
194 BN।